ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਪਹੁੰਚਿਆ ਪਠਾਨਕੋਟ ਦਾ ਹਲਕਾ ਭੋਆ ਹੈਗਾ, ਅੱਡਾ ਹੈਗਾ ਪਰਮਾਨੰਦ। ਦੱਸਦੇ ਕਿ ਅੱਜ ਜਿਹੜੇ ਸਾਡੇ MP ਹੈਗੇ ਨੇ ਸੁਖਜਿੰਦਰ ਸਿੰਘ ਰੰਧਾਵਾ ਜੀ, ਉਹ ਭੋਏ ਹਲਕੇ ਦੇ ਵਿੱਚ ਪਹੁੰਚੇ ਨੇ। ਕਹਿੰਦੇ ਨੇ ਕਿ ਕਿਸੇ ਗੰਡੇ ਪਿੰਡੀ ਹੈਗਾ ਤਾਰਾਗੜ੍ਹ ਦੇ ਕੋਲ, ਉਸ ਪਿੰਡ ਦੇ ਵਿੱਚ ਉਹਨਾਂ ਨੇ ਜਾਣਾ, ਕਿਸੇ ਕੋਈ ਵਰਕਰ ਹੈਗਾ ਪੁਰਾਣਾ, ਉਹਨਾਂ ਦੇ ਘਰ ਕਿਸੇ ਦੀ ਡੈਥ ਹੋਈ, ਉੱਥੇ ਅਫਸੋਸ ਕਰਨ ਲਈ ਜਾਣਾ। ਕੁਝ ਮਿੰਟਾਂ ਦੇ ਲਈ, ਕੁਝ ਕਹਿ ਸਕਦੇ ਹਾਂ ਮਿੰਟਾਂ ਦੇ ਲਈ ਇੱਥੇ ਰੁਕੇ ਸੀਗੇ, ਜਿੱਥੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਵੱਲੋਂ ਉਹਨਾਂ ਦਾ ਆਪਣੇ ਸਮਰਥਕਾਂ ਦੇ ਨਾਲ ਜਿਹੜਾ welcome ਕੀਤਾ। ਇੱਥੇ ਸੁਖਜਿੰਦਰ ਰੰਧਾਵਾ ਜੀ ਨਾਲ ਗੱਲਬਾਤ ਕੀਤੀ ਗਈ ਆ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ, ਤੇ ਉਹਨਾਂ ਵੱਲੋਂ ਜੰਮ ਕੇ ਕਹਿ ਸਕਦੇ ਹਾਂ ਜਿਹੜਾ ਪੰਜਾਬ ਸਰਕਾਰ ਨੂੰ ਘੇਰਿਆ, ਕਈ ਤਰ੍ਹਾਂ ਦੇ ਉਹਨਾਂ ਦੇ ਸਵਾਲ ਖੜੇ ਕੀਤੇ ਨੇ। ਗੱਲਬਾਤ ਸੁਣਾਵਾਂਗੇ ਉਹਨਾਂ ਨਾਲ ਕੀਤੀ ਹੋਈ ਕਿ ਉਹਨਾਂ ਨੇ ਜਿਹੜੇ ਸਵਾਲ ਖੜੇ ਕੀਤੇ ਨੇ ਪੰਜਾਬ ਸਰਕਾਰ ਤੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਚ ਆਏ ਹੋ ਤੁਸੀਂ ਔਰ ਭੋਏ ਹਲਕੇ ਨੂੰ MP fund ਤੋਂ ਕਾਫੀ ਉਮੀਦਾਂ ਹੈ, ਹਜੇ ਤੱਕ ਕੁਝ ਵੱਡਾ ਦਿਖਿਆ ਨਹੀਂ ਹੈ।
ਅੱਜ ਪਹਿਲਾਂ ਵੀ ਮੈਂ ਇਹਨਾਂ ਨੂੰ ਪੈਸੇ ਭੇਜ ਦਿੱਤੇ ਸੀ ਭੋਏ ਹਲਕੇ ਵਾਲਿਆਂ ਨੂੰ, ਅੱਜ ਫਿਰ ਇਹਨਾਂ ਨੂੰ 50 ਲੱਖ ਰੁਪਈਆ ਅੱਜ ਫਿਰ ਦੇ ਕੇ ਜਾ ਰਹੇ। ਔਰ ਦੇਖੋ, ਇਹ ਜਿਹੜੇ MP fund ਦੇ ਵਿੱਚ ਸਾਨੂੰ ਟੋਟਲ 5 ਕਰੋੜ ਮਿਲਦਾ, ਉਹਦੇ 'ਚ ਜਿੰਨੇ ਮੇਰੇ ਆਪਣੇ ਹਲਕੇ ਨੇ, 9 ਹਲਕੇ ਨੇ, ਸਾਰਿਆਂ ਨੂੰ ਬਰਾਬਰ ਤੇ ਮੈਂ ਡਿਸਟਰੀਬਿਊਟ ਕਰ ਦਿੰਦਾ ਕਿ ਅੱਜ ਜਿੰਨੇ ਇਹਨਾਂ ਕੋਲ ਜਿੰਨੀ ਇਹਨਾਂ ਦੀ ਡਿਮਾਂਡ ਕੋਈ ਕਹਿ ਦੇਣਾ ਕਿ ਇੰਨੇ ਤੁਹਾਡੇ ਪੈਸੇ ਨੇ, ਕਿਉਂਕਿ MP ਇਹਨਾਂ ਮੈਨੂੰ ਬਣਾਇਆ ਤੇ ਇਹਨਾਂ ਦੇ ਮੈਂ ਹੈਗਾ, ਤੇ ਉਹ ਮੇਰੇ ਵੱਲੋਂ ਕੋਈ ਉਹਦੇ 'ਚ ਨਹੀਂ ਹੈਗੀ। ਜਿਹੜੇ ਪਿੰਡਾਂ ਦੀ ਲਿਸਟ ਭੇਜਣਗੇ ਨਾ, ਪਿੱਛੇ ਲਾਈਟਾਂ ਲਈ ਕਿਹਾ ਸੀ ਕਿ ਪਿੰਡਾਂ ਦੇ ਵਿੱਚ ਲਾਈਟਾਂ ਨਹੀਂ, ਉਹਨਾਂ ਲਈ ਪੈਸੇ ਭੇਜੋ, ਉਹ ਕਰ ਦਿੱਤੇ। ਹੋਰ ਵੀ ਮੈਂ ਵੱਖ-ਵੱਖ ਜਿਹੜੇ ਕੋਈ ਉਹਦੇ 'ਚ ਦਿੱਲੀ ਦੇ ਵਿੱਚ ਕਈ CSR ਦੇ ਵਿੱਚ ਆਉਂਦੀਆਂ, ਉਹਨਾਂ ਨੂੰ ਮੈਂ ਸਾਰਿਆਂ ਨੂੰ ਲਿਖ ਕੇ ਭੇਜਿਆ ਕਿ ਬਾਰਡਰ ਦਾ ਇਲਾਕਾ ਤੇ ਇੱਥੇ ਚੋਰੀਆਂ ਹੋਰ ਬੜੇ ਕ੍ਰਾਈਮ ਬਹੁਤ ਨੇ, ਤੇ ਇਹਨਾਂ ਚੀਜ਼ਾਂ ਨੂੰ ਰੋਕਣ ਲਈ ਜਿਹੜੀਆਂ ਨੇ ਸੋਲਰ ਲਾਈਟਸ ਜਿਹੜੀਆਂ ਨੇ ਗਵਰਨਮੈਂਟ ਆਫ ਇੰਡੀਆ ਨੂੰ ਕਹਿਣਾ ਕਿ ਸਾਨੂੰ ਤੁਹਾਡੇ ਉਹਨਾਂ ਨੂੰ ਦਿੱਤਾ ਜਾਵੇ, ਉਹਦੇ ਵਿੱਚ ਕਰਕੇ ਡਿਵੈਲਪਮੈਂਟ ਜਿਹੜੀ ਹੈ।
ਰੰਧਾਵਾ ਸਾਹਿਬ, ਪੰਜਾਬ ਦੇ ਹਾਲਾਤਾਂ ਨੂੰ ਪੰਜਾਬ
ਪਰ ਪੰਜਾਬ ਗਵਰਨਮੈਂਟ ਦੀ ਇੱਕ ਬੜੀ ਹੈਗੀ ਆ ਕਿ ਇਹੋ ਜਿਹਾ ਚੀਫ ਮਿਨਿਸਟਰ ਮਿਲ ਗਿਆ ਜਾਂ ਇਹੋ ਜਿਹੀ ਸਰਕਾਰ ਮਿਲ ਗਈ ਆ ਜਿਹੜੇ ਕਹਿੰਦੇ ਸੀ ਕਿ ਅਸੀਂ ਇਹ ਆਮ ਆਦਮੀ ਚੋਂ, ਇਹ ਆਮ ਆਦਮੀ ਨੇ ਖਾਸ ਤੋਂ ਵੀ ਉੱਪਰ ਹੋ ਗਏ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੇ ਕੀ ਹਾਲਾਤ ਨੇ, ਨਸ਼ੇ ਜਿਹੜੇ ਨੇ ਘਰ ਘਰ ਵਿਕਣ ਲੱਗ ਪਏ ਨੇ, ਬੁਲਡੋਜ਼ਰ ਜਿਹੜੇ ਨੇ ਵੱਡਿਆਂ ਦੇ ਚਲਾਉਂਦੇ ਨਹੀਂ, ਵੱਡਿਆਂ ਦੇ ਚਲਾਓ ਤੇ ਛੋਟਿਆਂ ਦੇ ਅਸਰ ਹੋਏਗਾ, ਛੋਟਿਆਂ ਦੇ ਚਲਾਉਣਾ ਵੱਡਿਆਂ ਤੇ ਕੋਈ ਅਸਰ ਨਹੀਂ। ਇਹ ਵੱਡੇ ਮਗਰਮੱਛਾਂ ਨੂੰ ਛੱਡ ਰਹੇ ਨੇ ਤੇ ਉਹਨਾਂ ਤੇ ਵੀ ਹਾਂ ਮੈਂ welcome ਕਰਦਾ ਕਿ ਛੋਟਿਆਂ ਨੂੰ ਵੀ ਨੱਪੋ, ਪਰ ਇਹ ਤੇ ਵੇਖੋ ਕਿ ਨਸ਼ਾ ਚੱਲਿਆ ਕਿੱਥੋਂ, ਕਿੱਥੋਂ ਲੈ ਕੇ ਉਹ ਆਏ ਨੇ, ਕਿੱਥੇ ਅੱਗੇ ਡਿਲੀਵਰੀ ਕਰਨੀ ਹੈ। ਇਹਦੇ ਤੇ ਪੁਲਿਸ ਕੁਛ ਨਹੀਂ ਕਰ ਰਹੀ। ਇਹ ਤੇ ਇਹੋ ਹੀ ਕਰ ਰਹੀ ਹੈ ਕਿ ਅਸੀਂ ਜੀ ਇਹਨਾਂ ਦਾ ਘਾਟਾ ਦਿੱਤਾ। ਘੱਟ ਹੋਣ ਨਾਲ ਨਹੀਂ, ਇਹ ਜੜ ਲੱਭਣੀ ਪੈਣੀ ਹੈ, ਅੱਗੇ ਜਿਹਦੇ ਕੋਲ ਗਿਆ ਉਹਨੂੰ ਲੱਭਣਾ ਪੈਣਾ।
ਰੰਧਾਵਾ ਸਾਹਿਬ, ਜਿਹੜੀ ਮਹਿਲਾ ਕਾਂਸਟੇਬਲ ਫੜੀ ਹੈ, ਉਹ ਤੇ ਸਵਾਲ ਉਠਾਏ ਗਏ ਨੇ ਕਾਂਗਰਸੀ ਲੀਡਰਾਂ ਵੱਲੋਂ ਵੀ ਜੇਕਰ ਸਹੀ ਜਾਂਚ ਹੋਏ ਤੇ ਦੋ ਮੰਤਰੀ, ਦੋ ਪੰਜਾਬ ਦੇ ਮੰਤਰੀ।
ਕੱਲ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਵੀ ਸੀਬੀਆਈ ਦੀ ਮੰਗ ਕੀਤੀ ਆ ਤੇ ਅਸੀਂ ਵੀ ਕਹਿੰਦੇ ਹਾਂ ਐਨਆਈਏ ਜਾਂ ਜਿਹੜਾ ਨਾਰਕੋਟਿਕਸ ਜਿਹੜੇ ਹੈਗੀ ਆ ਕ੍ਰਾਈਮ ਜਿਹੜਾ ਆਫ ਇੰਡੀਆ, ਉਹ ਇਹਦੀ ਇਨਕੁਆਇਰੀ ਕਰੇ ਤੇ ਉਹਦੇ ਤੇ ਆਪਣੇ ਆਪ ਹੀ ਪਤਾ ਲੱਗ ਜੂ ਕਿ ਕਿੱਥੋਂ ਚੱਲੀ, ਕਿਵੇਂ ਚੱਲੀ, ਕਿੱਥੇ ਗਈ, ਕੌਣ ਵਿੱਚ ਉਹਦੇ ਵਿੱਚ ਇਨਵੋਲਵ ਨੇ। ਇਹਦੀ ਸੀਬੀਆਈ ਤੇ ਉਹਨਾਂ ਕੋਲੋਂ, ਐਨਸੀਬੀ ਕੋਲੋਂ ਇਹਦੀ ਇਨਕੁਆਇਰੀ ਹੋਣੀ ਚਾਹੀਦੀ।
ਜਿਹੜੇ ਦੋ ਮੰਤਰੀਆਂ ਦੀ ਗੱਲ ਕਹੀ ਜਾ ਰਹੀ ਹੈ ਪੰਜਾਬ ਦੇ ਹੋ ਸਕਦੇ ਨੇ ਵਿੱਚ ਇਨਵੋਲਵ, ਕਿੱਥੋਂ ਤੱਕ ਸੱਚਾਈ ਲੱਗਦੀ ਹੈ?
ਦੇਖੋ, ਇਹ ਤੇ ਇਨਕੁਆਇਰੀ ਜਿਹੜੀ ਆ ਉਹ ਜਿਹੜੀ ਉਹਦੇ ਤੇ ਆਈ ਜਾਏਗੀ। ਇਹਦਾ ਤੇ ਆਪਾਂ ਕੋਈ ਚੈਨਲਾਂ ਦੇ ਥਰੂ ਜਾਂ ਹੋਰ ਕੋਈ ਨਹੀਂ, ਇਹਦੀ ਪ੍ਰੋਪਰ ਇਨਕੁਆਇਰੀ ਹੋਣੀ ਚਾਹੀਦੀ ਆ ਔਰ ਗਵਰਨਮੈਂਟ ਆਫ ਇੰਡੀਆ ਨੂੰ ਇਮੀਡੀਏਟਲੀ ਇਹ ਕੇਸ ਸੀਬੀਆਈ ਨੂੰ ਦੇ ਦੇਣਾ ਚਾਹੀਦਾ।
ਸਰ, ਕੱਲ ਮੰਤਰੀ ਸਾਹਿਬ ਦੀ ਪੀਸੀ ਹੋਈ ਹੈ, ਉਹਦੇ 'ਚ ਉਹਨਾਂ ਨੇ ਭੋਏ ਹਲਕੇ ਦੀ ਡਿਵੈਲਪਮੈਂਟ ਦੀ ਗੱਲ ਕੀਤੀ ਹੈ, 256 ਸੜਕਾਂ ਬਣਾਉਣ ਦੀ ਗੱਲ ਕੀਤੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਇਹ ਤਾਂ ਤੁਸੀਂ ਵੇਖ ਲਓ, ਮੈਂ ਤਾਂ ਸਾਰੀ ਇਲੈਕਸ਼ਨ ਦੇ ਵਿੱਚ ਮੇਰਾ ਖਿਆਲ ਹੈ ਕਿ ਜਿੰਨੀ ਇਲੈਕਸ਼ਨ 'ਚ ਇਹਦੀ ਸਪਾਈ ਤੇ ਨਹੀਂ ਹਿੱਲੀ, ਸਾਰੇ ਭੋਏ ਹਲਕੇ ਦੀ ਹਿੱਲਦੀ ਹੈ। ਜਿਹੜਾ ਮੰਤਰੀ ਪੰਜਾਬ ਦੇ ਵਿੱਚ ਫੂਡ ਸਪਲਾਈ ਨੂੰ ਕੰਟਰੋਲ ਨਹੀਂ ਕਰ ਸਕਦਾ, ਜਿਹੜੇ ਕੋਈ ਗਰੀਬਾਂ ਨੂੰ ਰਾਸ਼ਨ ਦੇਣਾ ਉਹਦੇ ਤੇ ਕੰਟਰੋਲ ਨਹੀਂ ਕਰ ਸਕਦਾ, ਕਿਹੜੀ 256 ਸੜਕਾਂ ਦੀ ਗੱਲ ਕਰਦਾ? ਉਹ ਦਿਖਾਵੇ ਕਿ ਕਿਹੜੀਆਂ ਗੱਲਾਂ ਕੀਤੀਆਂ ਨੇ ਜਿੱਥੋਂ ਕੀਤਾ ਕਿ ਗਵਰਨਮੈਂਟ ਆਫ ਪੰਜਾਬ ਕੋਲੋਂ ਨਾ ਕੋਈ ਪੈਸਾ, ਨਾ ਕੋਈ ਆਰਡੀਐਫ। ਇਹ ਬਿਨਾਂ ਮਤਲਬ ਇਹਨਾਂ ਨੇ ਉਹ ਜਿਹੜੀ ਸੀਗੀ ਹਵਾ ਨਾਲ ਬਣ ਗਈ ਤੇ ਹਵਾ ਨਾਲ ਹੀ ਇਹਨਾਂ ਨੇ ਉੱਡ ਜਾਣਾ। ਵੇਖੋ, ਸੀਜ਼ਨਡ ਬੰਦਾ ਹੁੰਦਾ ਆ, ਐਮਐਲਏ ਸਾਹਿਬ ਖੜੇ ਨੇ, ਅੱਜ ਵੀ ਲੋਕਾਂ ਦੇ ਵਿੱਚ ਖੜੇ ਨੇ, ਕੱਲ ਵੀ ਖੜੇ ਰਹਿਣੇ ਆ। ਤੇ ਇਹ ਤੇ ਜਿਹੜੇ ਬੰਦੇ ਸੇਵਾ, ਲੋਕ ਸੇਵਾ ਕਰਨੀ ਚਾਹੁੰਦੇ ਨੇ, ਉਹ ਡਰਾਮੇਬਾਜ਼ਾਂ ਦੀ ਤੇ ਇਹੋ ਜਿਹੇ ਲਤੀਫੇਬਾਜ਼ਾਂ ਦੀ ਸਰਕਾਰ ਹੁਣ ਗਈ।